ਭਾਊ ਜੀ, ਅਮਰੀਕਾ ਤੋਂ ਜਹਾਜ਼ ਫੜ ਕੇ ਸਿੱਧਾ ਖਡੂਰ ਸਾਹਿਬ ਲੈਂਡ ਕੀਤੇ ਹੋ।
ਆਉਣਾ ਹੀ ਪੈਣਾ ਸੀ, ਮਰਦੇ ਆ, ਮਰਦਾਂ ਦੇ ਮਗਰ ਮਰਦ ਹੀ ਆਉਂਦੇ ਨੇ।
ਨਬਜ਼ ਕੀ ਫੜੀ ਤੁਸੀਂ ਖਡੂਰ ਸਾਹਿਬ, ਕੀ ਕੀ ਕਹਿੰਦਾ ਖਡੂਰ ਸਾਹਿਬ?
ਖਡੂਰ ਸਾਹਿਬ 100% ਆ, ਛੱਕਾ ਮਾਰਤਾ, ਪੱਕੀ ਗੱਲ ਆ। ਉਹ ਜਿਹੜਾ ਵਲਟੋਹਾ ਮਾਰਦਾ ਨਾ ਜਬਲੀ, ਉਹਨੂੰ ਕਹਿ ਘਰੇ ਬਹਿ ਕੇ ਆਰਾਮ ਕਰ, ਐਵੇਂ ਨਾ ਕਿਤੇ ਅਟੈਕ ਨਾ ਕਰਵਾ ਲਈ।
ਜਿਹੜਾ ਜ਼ੀਰਾ ਨੇ ਉਹ ਵੀ ਕਹਿੰਦੇ ਵੀ ਸੀਟ ਜਿੱਤੀ ਬੈਠੇ।
ਉਹ ਤਾਂ ਐਵੇਂ ਬਲੀ ਦਾ ਬੱਕਰਾ ਬਣਾਤਾ ਰਾਜੇ ਵੜਿੰਗ ਨੇ। ਉਹਨੂੰ ਕਹਿ ਵੀ ਤੂੰ ਉੱਥੋਂ ਦਰਿਆ ਤੋਂ ਪਾਰ ਰਿਹਾ ਕਰ, ਉਧਰ ਹਰੀਕਿਆਂ ਤੋਂ ਪਰਾਂ ਪਰਾਂ ਰਿਹਾ ਕਰ, ਇੱਧਰ ਐਵੇਂ ਐਵੇਂ ਤੇਲ ਫੂਕਦਾ ਫਿਰਦਾ ਆ। ਜਿਹਨੂੰ ਮਰਜ਼ੀ ਹੱਥ ਲਾ ਕੇ ਵੇਖ ਲਓ, 12 ਵੋਲਟ ਤੋਂ ਜ਼ਿਆਦਾ ਕਰੰਟ ਮਾਰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਖਡੂਰ ਸਾਹਿਬ ਦੇ ਵਿੱਚ ਜੇ ਤੁਸੀਂ ਤਸਵੀਰਾਂ ਦੇਖੋ ਇੱਕ ਵਾਰੀ, ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪਿੰਡ-ਪਿੰਡ ਵੱਡਾ ਇਕੱਠ ਹੋ ਰਿਹਾ ਹੈ, ਜਿੱਥੇ ਜਿੱਥੇ ਅੰਮ੍ਰਿਤਪਾਲ ਦਾ ਪਰਿਵਾਰ ਜਾ ਰਿਹਾ, ਲੋਕ ਬੜੇ ਧਿਆਨ ਨਾਲ ਸੁਣ ਰਹੇ, ਉਹਨਾਂ ਦੇ ਤਰਕ ਨੂੰ ਸੁਣ ਰਹੇ ਨੇ ਤੇ ਇਹ ਵਿਸ਼ਵਾਸ ਜਤਾ ਰਹੇ ਕਿ ਵੋਟਾਂ ਜਿਹੜੀਆਂ ਅੰਮ੍ਰਿਤਪਾਲ ਨੂੰ ਹੀ ਪਾਈਆਂ ਜਾਣਗੀਆਂ। ਸਾਡੇ ਨਾਲ ਭਾਊ ਗੁਰਲਾਲ ਨੇ, ਅਮਰੀਕਾ ਤੋਂ ਚੱਲ ਕੇ ਇਸ ਹਲਕੇ ਦੇ ਵਿੱਚ ਆ ਗਏ, ਕਹਿੰਦੇ ਸਪੋਰਟ ਕਰਨੀ ਆ ਅੰਮ੍ਰਿਤਪਾਲ ਦੀ। ਭਾਊ ਜੀ, ਅਮਰੀਕਾ ਤੋਂ ਜਹਾਜ਼ ਫੜ ਕੇ ਸਿੱਧਾ ਖਡੂਰ ਸਾਹਿਬ ਲੈਂਡ ਕੀਤੇ ਹੋ।
ਆਉਣਾ ਹੀ ਪੈਣਾ ਸੀ, ਮਰਦੇ ਆ, ਮਰਦਾਂ ਦੇ ਮਗਰ ਮਰਦ ਹੀ ਆਉਂਦੇ ਨੇ। ਤੇ ਰਹਿ ਗਈ ਗੱਲ ਭਾਈ ਅੰਮ੍ਰਿਤਪਾਲ ਦੀ, ਮੇਰੀ ਗੱਲ ਸੁਣੋ, ਇਹ ਜਿਹੜੇ ਵਲਟੋਹੇ ਵਰਗੇ ਟੁੱਚੀਆਂ ਗੱਲਾਂ ਕਰਦੇ ਨੇ, ਦੱਸੋ ਇਹ ਕੀ ਮਾੜਾ ਕੰਮ ਆ? ਅੰਮ੍ਰਿਤ ਛਕਾਉਣਾ ਕਿਸੇ ਨੂੰ ਮਾੜਾ ਕੰਮ ਆ? ਜੇ ਨਸ਼ਾ ਛਡਾਉਣਾ ਇਹ ਮਾੜਾ ਕੰਮ ਆ? ਜੇ ਇਹ ਮਾੜਾ ਕੰਮ ਹੈ ਤਾਂ ਬਿਲਕੁਲ ਵੋਟ ਨਾ ਪਾਓ। ਹੈਂ, ਤੁਸੀਂ ਵੇਖੋ ਕਿੰਨੇ ਮੁੰਡੇ ਦਲਦਲ ਦੇ ਵਿੱਚ ਫਸੇ ਪਏ ਸੀਗੇ, ਜਿਹੜੇ ਦਲਦਲ ਦੇ ਵਿੱਚੋਂ ਬਾਹਰ ਕੱਢਿਆ, ਜਿਨ੍ਹਾਂ ਦੇ ਉਹਨੇ ਉਸ ਸਮੇਂ ਦੇ ਵਿੱਚ ਤੁਸੀਂ ਦਸਤਾਰਾਂ ਹੀ ਦੇਖੀਆਂ ਹੋਣਗੀਆਂ, ਅੰਮ੍ਰਿਤ ਛਕੇ ਵਾਲੇ ਸਿਰਫ ਗਾਤਰਾ ਸਾਹਿਬ ਹੀ ਦੇਖੇ ਹੋਣਗੇ, ਸਿਰਫ 2-4 ਮਹੀਨਿਆਂ ਦੇ ਵਿੱਚ ਹੀ। ਜੇ 2-4 ਸਾਲ ਉਹ ਲਹਿਰ ਚੱਲਦੀ ਤੇ ਅੱਜ ਮੈਨੂੰ ਲੱਗਦਾ ਤੁਹਾਡੇ ਸਿਰ ਤੇ ਵੀ ਦਸਤਾਰ ਹੁੰਦੀ ਤੇ ਮੇਰੇ ਸਿਰ ਤੇ ਵੀ ਦਸਤਾਰ ਹੁੰਦੀ।
ਬਿਲਕੁਲ, ਇਹ ਜਿਹੜਾ ਇਕੱਠ ਹੋਇਆ, ਕਿਉਂਕਿ ਪੰਥਕ ਸੀਟ ਮੰਨੀ ਜਾਂਦੀ, ਕੋਈ ਤਸਵੀਰ ਵੀ ਦਿਖਾਓ ਕਿ ਜਿੰਨੇ ਸਿਰ ਨਜ਼ਰ ਆ ਰਹੇ, ਜ਼ਿਆਦਾਤਰ ਸਿਰਾਂ ਦੇ ਉੱਤੇ ਦਸਤਾਰਾਂ ਨੇ। ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਦੀ ਪ੍ਰਾਪਤੀ ਹੈ?
ਬਿਲਕੁਲ, ਕਿਉਂ ਨਹੀਂ ਪ੍ਰਾਪਤੀ? ਇਹ ਉਹਨਾਂ ਦੀ ਪ੍ਰਾਪਤੀ ਹੈ, ਜਿਹੜਾ ਉਹਨਾਂ ਨੇ ਇੱਕ ਸਾਲ ਜਿਹੜਾ ਉਹਨਾਂ ਨੇ ਪ੍ਰਚਾਰ ਕੀਤਾ ਹੈ, ਉਹਦਾ ਕਿਤੇ ਨਾ ਕਿਤੇ ਜਿਹੜਾ ਉਹ ਅਸਰ ਪਹੁੰਚਿਆ ਆ। ਹਾਂ, ਤੇ ਉਹਦਾ ਅਸਰ ਅਜੇ ਵੀ ਕੰਮ ਕਰ ਰਿਹਾ ਹੈ।
ਕੀ ਨਬਜ਼ ਕੀ ਫੜੀ ਤੁਸੀਂ ਖਡੂਰ ਸਾਹਿਬ, ਕੀ ਕੀ ਕਹਿੰਦਾ ਖਡੂਰ ਸਾਹਿਬ?
ਖਡੂਰ ਸਾਹਿਬ 100% ਆ, ਛੱਕਾ ਮਾਰਤਾ, ਪੱਕੀ ਗੱਲ ਆ। ਉਹ ਜਿਹੜਾ ਵਲਟੋਹਾ ਮਾਰਦਾ ਨਾ ਜਬਲੀ, ਉਹਨੂੰ ਕਹਿ ਘਰੇ ਬਹਿ ਕੇ ਆਰਾਮ ਕਰ, ਐਵੇਂ ਨਾ ਕਿਤੇ ਅਟੈਕ ਨਾ ਕਰਵਾ ਲਈ ਜਿਹੜਾ ਤੂੰ ਉੱਚੀ ਉੱਚੀ ਬੋਲਦਾ ਆ। ਸਮਝ ਨਹੀਂ ਗੱਲ?
ਕੁਲਦੀ ਜਿਹੜਾ ਜ਼ੀਰਾ ਨੇ ਉਹ ਵੀ ਕਹਿੰਦੇ ਵੀ ਸੀਟ ਜਿੱਤੀ ਬੈਠੇ।
ਉਹ ਤਾਂ ਐਵੇਂ ਬਲੀ ਦਾ ਬੱਕਰਾ ਬਣਾਤਾ ਰਾਜੇ ਵੜਿੰਗ ਨੇ। ਉਹਨੂੰ ਕਹਿ ਵੀ ਤੂੰ ਉੱਥੋਂ ਦਰਿਆ ਤੋਂ ਪਾਰ ਰਿਹਾ ਕਰ, ਉਧਰ ਹਰੀਕਿਆਂ ਤੋਂ ਪਰਾਂ ਪਰਾਂ ਰਿਹਾ ਕਰ, ਇੱਧਰ ਐਵੇਂ ਐਵੇਂ ਤੇਲ ਫੂਕਦਾ ਫਿਰਦਾ ਆ।
ਹਾਂ, ਕੋਈ ਗੱਲਬਾਤ ਨਹੀਂ, ਉਹਦੀ ਕੋਈ ਗੱਲ ਨਹੀਂ, ਕਿਤੇ ਵੀ ਜਿੱਥੇ ਮਰਜ਼ੀ ਗੱਲ ਕਰਕੇ ਵੇਖ ਲਓ। ਹੁਣ ਅਸੀਂ ਤਾਂ ਪਿੰਡ ਪਿੰਡ ਜਾ ਕੇ ਆਏ ਆ। ਹੁਣ ਵੇਖੋ ਤੁਸੀਂ, ਕਿਸੇ ਜਿੰਨੇ ਵੀ ਕੈਂਡੀਡੇਟ ਨੇ, ਕਿਸੇ ਨਾਲ ਇੰਨਾ ਇਕੱਠ ਹੈਗਾ ਆ, ਇੰਨਾ ਜੋਸ਼ ਕਿਸੇ ਨਾਲ ਹੈਗਾ? ਛੋਟਾ ਜਿਹਾ ਪਿੰਡ ਆ, ਛੋਟਾ ਜਿਹਾ ਗੈਰੀ ਪਿੰਡ ਆ, ਜਿਹੜਾ ਆਪਾਂ ਫਿਰਦੇ ਆ ਝਬਾਲ ਦੇ ਨਾਲ, ਨਿੱਕਾ ਜਿਹਾ ਪਿੰਡ ਆ, ਤੇ ਸੰਗਤ ਵੇਖੋ ਤੁਸੀਂ ਕਿੰਨੀ ਆ, ਜੋਸ਼ ਕਿੰਨਾ ਆ। ਜਿਹਨੂੰ ਮਰਜ਼ੀ ਹੱਥ ਲਾ ਕੇ ਵੇਖ ਲਓ, 12 ਵੋਲਟ ਤੋਂ ਜ਼ਿਆਦਾ ਕਰੰਟ ਮਾਰਦਾ ਬਿਲਕੁਲ।
ਜਿੱਤਾਂਗੇ। ਸੋ gurlal bhau ਅਮਰੀਕਾ ਤੋਂ ਪਹੁੰਚੇ, ਸਿੱਧਾ ਸਪੋਰਟ ਕਰ ਰਹੇ ਨੇ ਅੰਮ੍ਰਿਤਪਾਲ ਨੂੰ, ਉਹਨਾਂ ਦੇ ਪਰਿਵਾਰ ਦੇ ਨਾਲ ਪ੍ਰਚਾਰ 'ਚ ਵੀ ਨੇ। ਕਹਿੰਦੇ ਵੀ ਜੀ ਬਾਕੀ ਕਹਿੰਦੇ ਬਾਪੂ ਜੀ,
ਬਾਪੂ ਜੀ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਆ, ਚੜ੍ਹਦੀ ਕਲਾ 'ਚ ਹੀ ਰਹਿਣਾ ਆ, ਕੋਈ ਹੁੱਲੜਬਾਜੀ ਨਹੀਂ ਕਰਨੀ। ਉਹਨਾਂ ਦਾ ਜਿਹੜਾ ਸੁਨੇਹਾ ਆ, ਨਿਮਰਤਾ ਨਾਲ ਹੱਥ ਜੋੜ ਕੇ ਅਸੀਂ ਵੋਟ ਲੈਣੀ ਆ, ਤੇ ਇੱਕ ਇੱਕ ਵੋਟ ਆ ਜਿਹੜੀ ਉਹ ਜਿਵੇਂ ਸਰਪੰਚੀ ਨੂੰ ਭੁਗਤਾਈ ਦੀ ਆ ਨਾ ਵੋਟ, ਇਦਾਂ ਹਰ ਪਿੰਡ ਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜਾ ਜ਼ੋਰ ਲਾ ਕੇ ਵੀ ਲਾਸਟ ਦਿਨ ਕਿਤੇ ਆਪਾਂ ਢਿੱਲੇ ਨਾ ਪੈ ਜਾਈਏ, ਕਿਤੇ ਵੀ ਇਹ ਕਹਿ ਦਈਏ ਵੀ ਆਪਾਂ ਜਿੱਤੇ ਪਏ ਵਨ ਸਾਈਡ। ਉਦੋਂ ਬੀਬੀ ਖਾਲੜਾ ਵੇਰੀ ਇਦਾਂ ਹੀ ਸਾਨੂੰ ਥੋੜੀ ਜਿਹੀ ਮਾਰ ਪਈ ਸੀਗੀ ਕਿ ਉਹ ਸਾਨੂੰ ਐ ਹੋ ਗਿਆ ਵੀ ਜਿੱਤ ਗਏ ਆ ਅਸੀਂ, ਤੇ ਲਾਸਟ ਦਿਨ ਸਾਨੂੰ ਇਹ ਥੋੜੀ ਜਿਹੀ ਜਿਹੜੀ ਉਹ ਮਾਰ ਪੈ ਗਈ ਸੀਗੀ।
ਗਰਾਊਂਡ ਲੈਵਲ ਤੇ ਪ੍ਰਚਾਰ ਨਹੀਂ ਹੋਇਆ ਉਸ ਟਾਈਮ।
ਗਰਾਊਂਡ ਲੈਵਲ ਤੇ ਪ੍ਰਚਾਰ ਨਹੀਂ ਹੋਇਆ। ਇਸ ਵਾਰੀ ਜਿਹੜਾ ਉਹ ਬਹੁਤ ਵਧੀਆ, ਕਿਉਂ ਅਸੀਂ ਉਹ ਮਾਰ ਪਹਿਲਾਂ ਝੱਲੀ ਹੋਈ ਆ ਤੇ ਅਸੀਂ ਉਹ ਮਾਰ ਨਹੀਂ ਖਾਵਾਂਗੇ ਇਸ ਵਾਰੀ, ਉਹ ਗਲਤੀ ਨਹੀਂ
ਇਸ ਵਾਰ ਗਲਤੀ ਨਹੀਂ ਕਰਨਗੇ।
ਕੀ ਲੱਗਦਾ ਬਾਈ ਖਡੂਰ ਸਾਹਿਬ ਕੀ ਕਹਿੰਦਾ?
ਇਹ ਭਾਈ ਸਾਹਿਬ ਗੱਡੀਆਂ ਦਾ ਕਾਫਲਾ ਵੇਖ ਲਓ ਆਪ ਮੁਹਾਰੇ ਸੰਗਤ 3 ਕਿਲੋਮੀਟਰ ਦਾ ਕਾਫਲਾ ਲੈ ਕੇ ਚੱਲ।
ਬਿਲਕੁਲ, ਇੱਕ ਵਾਰੀ ਰਾਹੁਲ ਜੀ ਕਾਫਲਾ ਦਿਖਾਓ, ਐਂ ਹੀ ਘੁੰਮ ਜਾਂਦੇ ਆਪਾਂ ਕਿ ਕਾਫਲਾ ਬਹੁਤ ਲੰਬਾ ਹੈ। ਖਡੂਰ ਸਾਹਿਬ ਇਸ ਵਾਰ ਹਵਾ ਬਿਲਕੁਲ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ। ਤਾਂ ਅੰਮ੍ਰਿਤਪਾਲ ਦੇ ਪਿਤਾ ਨੇ, ਉਹਨਾਂ ਦੇ ਪਿਤਾ ਨੂੰ ਮਿਲਣ ਵਾਲੇ ਤੁਸੀਂ ਲੋਕ ਦੇਖ ਸਕਦੇ ਹੋ ਕਿ ਇੱਕ ਦੀਦ ਪਾਉਣ ਦੇ ਲਈ ਸੜਕਾਂ ਤੇ ਖੜੇ ਸੀਗੇ ਸਵੇਰ ਦੇ, ਤਾਂ ਪਿੰਡੋਂ ਪਿੰਡ ਕਾਫਲਾ ਹੁੰਦਾ ਹੋਇਆ ਅੱਗੇ ਵਧ ਰਿਹਾ ਹੈ। gurlal bhau ਨਾਲ ਵੀ ਗੱਲਬਾਤ ਕੀਤੀ, ਤੁਹਾਨੂੰ ਇੱਕ ਵਾਰੀ ਗਰਾਊਂਡ ਰਿਐਲਿਟੀ ਦਿਖਾਉਂਦੇ ਆ ਕਿ ਕਾਫਲਾ ਲੰਬਾ ਹੈ ਕਿੰਨਾ, ਕਿਉਂਕਿ ਇਹ ਜਥਿਆਂ ਦੇ ਵਿੱਚ ਵੰਡਿਆ ਹੋਇਆ ਇਹਨਾਂ ਨੇ ਕੰਮ। ਲੋਕ ਸਭਾ ਹਲਕਾ ਕਾਫੀ ਵੱਡਾ ਹੈ। ਅੰਮ੍ਰਿਤਪਾਲ ਨੇ, ਉਹਨਾਂ ਦੇ ਫਾਦਰ, ਉਹਨਾਂ ਦੇ ਮਦਰ ਬੀਬੀ ਖਾਲੜਾ, ਤੇ ਜਿਹੜੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਇਹਨਾਂ ਦੇ ਹੱਕ ਦੇ ਵਿੱਚ ਬੈਠੇ, ਇੱਕ ਜਥਾ ਉਹਨਾਂ ਦਾ ਹੈ। ਇਹ ਵੱਖ-ਵੱਖ ਜਥੇ ਖਡੂਰ ਸਾਹਿਬ ਦੇ ਵਿੱਚ ਕਮਾਨ ਸਾਂਭ ਕੇ ਗਰਾਊਂਡ ਤੇ ਉਤਰ ਚੁੱਕਿਆ। ਦੇਖੋ ਕਾਫਲਾ, ਇੱਕ ਵਾਰੀ ਖੱਬੇ ਹੱਥ ਵੀ ਦਿਖਾਓ ਕਿ ਖੱਬੇ ਹੱਥ ਗੱਡੀਆਂ ਦਾ ਲੰਬਾ ਕਾਫਲਾ, ਤਾਂ ਸੱਜੇ ਹੱਥ ਵੀ ਇਹ ਕਾਫਲਾ ਤੁਸੀਂ ਦੇਖ ਸਕਦੇ ਹੋ। ਸਿਰਾਂ ਦੇ ਉੱਤੇ ਦਸਤਾਰਾਂ ਨੇ, ਕੇਸਰੀ ਨਿਸ਼ਾਨ ਨੇ, ਤੇ ਇਹਨਾਂ ਕੇਸਰੀ ਨਿਸ਼ਾਨਾਂ ਰਾਹੀਂ ਅਗਵਾਈ ਕੀਤੀ ਜਾ ਰਹੀ ਹੈ ਇਸ ਚੋਣ ਦੀ। ਜੀ ਬਾਈ, ਕੁਝ ਕਹਿਣਾ ਚਾਹੁੰਦੇ ਹੋ?
ਕਰਨਾ। ਇਹ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਨਾ, ਜਿੰਨਾ ਮਰਜ਼ੀ ਜ਼ੋਰ ਲਾ ਕੇ ਉਹ ਰੈਲੀਆਂ ਕਰਕੇ, ਰੌਲੇ ਪਾ ਕੇ, ਬੱਸਾਂ ਲਾ ਕੇ, ਇੰਨਾ ਇਕੱਠ ਨਹੀਂ ਹੁੰਦਾ।
ਜੀ। ਹਾਂ,
ਸਾਡੇ ਨਾਲ ਤਾਂ ਉਹੀ ਤੁਰਿਆ ਫਿਰਦਾ ਨਾ। ਵੇਖ ਲਓ, ਮਾਰ ਨਿਗਾਹ ਤੇ ਮਰਵਾ ਤੇ ਕੈਮਰਾਮੈਨ ਤੇ ਕਰੀ ਵੀਰ ਬਣ ਕੇ ਨਿਗਾਹ ਮਰਵਾ ਕਰੀ, ਇਧਰ ਨੂੰ ਮਾਰੋ ਨਿਗਾਹ ਮਾਰੋ, ਵੱਜਦੀ ਹੈ।
ਆ ਇੱਕ ਆ ਦੇਖੋ ਇਹ ਜਿਹੜੇ
ਪਿੰਡ ਵਿਖਾਓ ਨਾਲੋਂ ਪਿੰਡ ਕਿੱਡਾ ਗਿਆ, ਚਿੱਡੀ ਦੇ ਪਹੁੰਚੇ ਜਿੱਡਾ ਪਿੰਡ ਆ, ਤੇ ਵਲਟੋਹਾ ਰੀਸਾਂ ਕਰਦਾ ਸਾਡੀਆਂ।
ਹਾਂ
ਬਾਰਡਰ ਦਾ ਪਿੰਡ ਆ ਤੇ
ਹਾਂ, ਹਾਂ,
ਸੋ ਬਾਰਡਰ ਦਾ ਪਿੰਡ ਤੱਕ ਪੈ ਰਹੀ ਅਮਰ
ਧੱਕ ਪਾਉਂਦਾ ਅਟਾਰੀ ਬਾਰਡਰ ਤੇ ਇਸ ਟਾਈਮ ਆਪਾਂ ਘੁੰਮ ਰਹੇ ਹਾਂ।
ਜੀ,
ਹਾਂ, ਬਿਲਕੁਲ ਆਪਾਂ ਬਾਰਡਰ ਲਾਈਨ ਤੇ ਆ।
ਬਾਰਡਰ ਲਾਈਨ ਤੇ ਆ
ਹਾਂ, ਆਹ ਦੇਖੋ, ਦਿਖਾ ਦਿਓ ਮਾੜਾ ਜਿਹਾ ਉਹ ਸਾਹਮਣੇ।
ਬਿਲਕੁਲ ਉਹ ਸਾਹਮਣੇ ਜਿਹੜੇ ਤੁਸੀਂ, ਕਿਉਂਕਿ ਰੁੱਖਾਂ ਦੀ ਜਿਹੜੀ ਬਿਲਕੁਲ ਲੇਅਰ ਚੱਲ ਰਹੀ ਹੈ, ਉਧਰਲੇ ਪਾਸੇ ਬਾਰਡਰ ਹੈ। ਤੋ ਸਮਝਿਆ ਤੁਸੀਂ ਕਿ ਅਮਰੀਕਾ ਤੋਂ ਪਹੁੰਚੇ ਅੰਮ੍ਰਿਤਪਾਲ ਦੇ ਹੱਕ 'ਚ ਪ੍ਰਚਾਰ, ਇੰਨਾ ਵੱਡਾ ਕਾਫਲਾ, ਦੇਖਣ ਵਾਲੀ ਗੱਲ ਹੋਊਗੀ ਕਿ ਇੱਥੋਂ ਦਾ ਮੁਕਾਬਲਾ ਵਲਟੋਹਾ, kulbir zira ਜਾਂ ਫਿਰ ਅੰਮ੍ਰਿਤਪਾਲ ਕਿਹਨਾਂ ਦਾ ਰਹਿਣ ਵਾਲਾ ਹੈ। ਹੁਣ ਤੱਕ ਲੋਕ ਕਹਿੰਦੇ ਕਿ ਅੰਮ੍ਰਿਤਪਾਲ ਅੱਗੇ ਚੱਲ ਰਿਹਾ, ਤਾਂ ਕੀ ਉਹ ਜਿੱਤ ਸਕਦੇ ਨੇ ਕਿ ਨਹੀਂ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।